ਖੇਰਾ ਸਾਹਮਣੋ ਕਹਿ ਕਿ ਅਸੀਂ ਪਿੱਛੇ ਖੜ ਕੇ ਵੀ ਅਸੀਂ ਆਪਣਾ ਪੱਖ ਪੇਸ਼ ਕਰਨਾ ਖੇਰਾ ਸਾਹਿਬ ਆਪਣੀ ਸਪੀਚ ਕੰਟੀਨਿਊ ਰੱਖੀ ਫਿਰ ਅਸੀਂ ਤਾੜੀਆਂ ਲਾ ਕੇ ਮਾਰਨ ਵੀ ਅਸੀਂ ਕੋਈ ਗੱਲ ਕਰਨ ਆਏ ਭਾਈ ਪਹਿਲਾਂ ਸਾਡੀ ਗੱਲਬਾਤ ਸੁਣੀ ਜਾ ਫਿਰ ਖੇਰਾ ਸਾਹਿਬ ਨੇ ਮੈਨੂੰ ਕਿਹਾ ਵੀ ਆਓ ਜੀ ਦੱਸੋ ਫਿਰ ਮੈਂ ਜਦੋਂ ਮਾਈਕ 'ਚ ਬੋਲਣ ਲੱਗਿਓ ਨਾ ਮਿੱਠੂ ਲੱਡੇ ਨੇ ਮਾਈਕ ਕੋਲੇ ਮੇਰੇ ਇਹ ਐਨਕਸਟਮਾਈਜ਼ਡ ਮਾਈਕ ਜਦੋਂ ਗੋਰੀ ਬੋਲਣਾ ਕਰ ਰਹੇ ਨੇ ਕਿਸ ਤਰ੍ਹਾਂ ਦੇ ਬੰਦੇ ਨੇ ਪ੍ਰਮੋਟ ਕਰ ਰਹੇ ਨੇ ਕੀ ਖਹਿਰਾ ਸਾਹਮਣੋਂ ਇਹ ਪਤਾ ਹੈ ਕਿ ਇਹਨੇ ਕਿੰਡਾ بڑا ਠੱਗੀ ਮੇਰੇ ਨਾਲ ਲਗਾਈ ਹੈ ਔਰ ਇਹ ਜੇਲ ਵੀ ਕੱਟ ਕੇ ਆਇਆ ਹੈ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਸੀ ਵੀ ਜੋ ਇਹਨਾਂ ਨੇ ਮੇਰੇ ਨਾਲ ਅੱਜ ਹਰਕਤ ਕਰਵਾਈ ਹੈ ਕੀ ਹਰਕਤ ਸੁਖਪਾਲ ਖਹਿਰਾ ਲਈ achhi ਹੈ ਕੀ ਹੈ ਕੀ ਖਹਿਰਾ ਸਾਹਮਣ ਦਾ ਫਰਜ਼ ਹੀ ਨਹੀਂ ਬੰਦਾ ਸੀ ਕਿ ਇੱਕ ਦੋ ਮਿੰਟ ਮੇਰੀ ਗੱਲ ਵੀ ਸੁਣਦੇ ਉੱਥੇ ਜਾ ਕੇ ਕੋਈ ਅਸੀਂ ਕੋਈ ਕ੍ਰਾਈਮ ਕਰਨ ਤਾਂ ਨਹੀਂ ਗਏ ਸੀ ਇਸ ਜਿਹੜੀ ਘਟਨਾ ਵਾਪਰੀ ਜਿੰਮੇਵਾਰ ਕਿਸ ਨੂੰ ਸਮਝਦੇ ਇਸ ਇਸ ਘਟਨਾ ਦੇ ਜਿੰਮੇਵਾਰ ਸਪਾਲ ਸਿੰਘ ਖਹਿਰਾ ਨੂੰ ਸਮਝਦੇ ਕਿ ਕਿਸ ਤਰ੍ਹਾਂ ਦੇ ਬੰਦੇ ਨੇ ਪ੍ਰਮੋਟ ਕਰ ਰਹੇ ਨੇ ਕਿ ਖਹਿਰਾ ਸਾਹਿਬ ਨੂੰ ਇਹ ਪਤਾ ਹੈ ਕਿ ਇਹਨੇ ਕਿੰਡਾ بڑا ਠੱਗੀ ਮੇਰੇ ਨਾਲ ਲਗਾਈ ਹੈ ਔਰ ਇਹ ਜੇਲ ਵੀ ਘੱਟ ਕੇ ਆਇਆ ਹੈ ਕੀ ਗੱਲ ਖਿਆਰਾ ਸਾਹਿਬ ਨੂੰ ਇਸ ਤਰ੍ਹਾਂ ਦੇ ਬੰਦੇ ਮਿਲੇ ਨੇ ਪ੍ਰਮੋਟ ਕਰਨ ਲਈ ਹੋਰ ਇਥੇ ਸੰਗਰੂਰ ਜਾਂ ਧੋਰੀ ਜ਼ਿਲ੍ਹੇ ਦੇ ਵਿੱਚ ਹੋਰ ਕੋਈ ਇਸ ਤਰ੍ਹਾਂ ਦੇ ਬੰਦੇ ਨਹੀਂ ਕਿ ਜਿਨ੍ਹਾਂ ਨੂੰ ਇਹ ਪ੍ਰਮੋਟ ਕਰ ਸਕਣ ਹੋਰ ਬੜੀ ਜਨਤਕ ਲੋਕ ਨਵਾਂ ਯੋਧ ਅੱਗੇ ਵਧ ਰਿਹਾ ਹੈ ਔਰ ਇਹਨਾਂ ਦੀ ਇਹ ਕੁਝ ਹਰਕਤਾਂ ਕਰਕੇ ਦੇਖੋ ਕਿੰਨਾ ਵੱਡਾ ਇਹਨਾਂ ਦੀ ਪਾਰਟੀ ਦੇ ਵਿੱਚ ਸੋਗ ਵੀ ਪਿਆ ਹੋਇਆ ਹੈ ਮੈਂ ਹੁਣ ਗੱਲ ਨਹੀਂ ਕਰਨਾ ਚਾਹੁੰਦੀ ਪਰ ਦੇਖੋ ਹੈਨਾ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਸੀ ਵੀ ਜੋ ਇਹਨਾਂ ਨੇ ਮੇਨ ਨਾਲ ਅੱਜ ਹਰਕਤ ਕਰਵਾਈ ਹੈ ਕੀ ਹਰਕਤ ਸੁਖਪਾਲ ਖੈਰਾ ਲਈ achhi hai ki hai ਹਰਕਤ ਇਹ ਹੈ ਕਿ ਸੁਖਪਾਲ ਖੈਰਾ ਜੀ ਨੂੰ ਜਦੋਂ ਮੇਰੇ ਤੇ ਉੱਥੇ ਹਮਲਾ ਹੋਇਆ ਜਾਂ ਮੇਰੇ ਚੇਲੇ ਦੇ ਉੱਤੇ ਹਮਲਾ ਹੋਇਆ ਮੈਂ ਆਪਣਾ ਸਿਰਫ ਪ੍ਰੋਟੈਸਟ ਕਰਨ ਦੇ ਦੌਰਾਨ ਉੱਥੇ ਪਹੁੰਚ ਰਾਈਟ ਹੈ ਅਸੀਂ ਖੈਰਾ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਸੀ ਕਿ ਇਹ ਬੰਦੇ ਨੇ ਕੀ ਕੀਤਾ ਕਿ ਖੈਰਾ ਸਾਹਿਬ ਦਾ ਫਰਜ਼ ਨਹੀਂ ਬਣਦਾ ਸੀ ਕਿ ਇੱਕ ਦੋ ਪੁਆਇੰਟ ਮੇਰੀ ਗੱਲ ਵੀ ਸੁਣ ਦੇ ਜਦੋਂ ਅਸੀਂ ਖੈਰਾ ਸਾਹਿਬ ਨੂੰ ਕਿਹਾ ਕਿ ਅਸੀਂ ਪਿੱਛੇ ਖੜ ਕੇ ਵੀ ਅਸੀਂ ਆਪਣਾ ਪੱਖ ਪੇਸ਼ ਕਰਨਾ ਖੈਰਾ ਸਾਹਿਬ ਆਪਣੀ ਸਪੀਚ ਕੰਟੀਨਿਊ ਰੱਖੀ ਫਿਰ ਅਸੀਂ ਤਾੜੀਆਂ ਲਾ ਕੇ ਮਾਰਨ ਦੇ ਵੀ ਅਸੀਂ ਕੋਈ ਗੱਲ ਕਰਨ ਆਏ ਭਾਈ ਪਹਿਲਾਂ ਸਾਡੀ ਗੱਲ ਫਿਰ ਖੈਰਾ ਸਾਹਿਬ ਨੇ ਮੈਨੂੰ ਕਿਹਾ ਵੀ ਆਓ ਜੀ ਦੱਸੋ ਫਿਰ ਮੈਂ ਜਦੋਂ ਮਾਈਕ 'ਚ ਬੋਲਣ ਲੱਗਿਓ ਨਾ ਮਿੱਠੂ ਲੱਡੇ ਨੇ ਮਾਈਕ ਕੋਲ ਹੈ ਮੇਰੇ ਕੋਲ ਉਹਨੇ ਬੋਲਣ ਦਿੱਤਾ ਐਨੇ ਨੂੰ ਐਨੇ ਆਪਣਾ ਮੁੰਡਿਆਂ ਨੂੰ ਸਿਖਾਇਆ ਹੋਇਆ ਸੀ ਵੀ ਜੇਕਰ ਅੱਜ ਇੱਥੇ ਕੋਈ ਨਾ ਕੋਈ ਅਹ ਜੀ ਗੱਲ ਹੋਈ ਤਾਂ ਵੀ ਮਤਲਬ ਸਿਮਰਨ ਦੇ ਨਾਲ ਤੁਸੀਂ ਜਾਨਲੇਵਾ ਹਮਲਾ ਕਰਨਾ ਤੇ ਉਹ ਮੁੰਡਿਆਂ ਨੇ ਸਾਡੇ ਤੇ ਜਾਨਲੇਵਾ ਹਮਲਾ ਉਸੇ ਤਰੀਕੇ ਨਾਲ ਕਰਿਆ ਤੇ ਕੁਝ ਗਲਤ ਤਰੀਕੇ ਦੇ ਲੇਡੀਜ਼ ਵੀ ਬੁਲਾਈਆਂ ਹੋਈਆਂ ਸੀ ਜਿਨ੍ਹਾਂ ਨੇ ਮੇਰੇ ਚੇਲੇ ਨਾਲ ਹੱਥੋਂ ਪਾਈ ਕੀਤੀ ਉੱਥੇ ਪੁਲਿਸ ਨੇ ਕੁਝ ਮਲਾਰਜ਼ਮ ਹੈਗੇ ਸੀ ਜਿਨ੍ਹਾਂ ਨੇ ਤੁਸੀਂ ਵੀਡੀਓ ਦੇਖ ਰਹੇ ਨੇ ਤੇ ਮੇਰੇ ਚੇਲਿਆਂ ਨੇ ਮੈਨੂੰ ਫਟਾਫਟ ਆਪਣਾ ਗੱਡੀ ਚ ਬਿਠਾਇਆ ਤੇ ਮੇਰੇ ਡਰਾਈਵਰ ਨੇ ਉਥੋਂ ਮੇਰੀ ਜਾਨ ਬਚਵਾ ਕੇ ਮੈਨੂੰ ਸਾਈਡ ਤੇ ਕੀਤਾ ਤੇ ਨਾਲ ਦੀ ਨਾਲ ਮੈਂ ਜਾ ਕੇ ਥੋੜੀ ਕੰਪਲੀਟ ਵੀ ਕੀਤੀ ਆਪਣਾ सदर ਥਾਣੇ ਦੇ ਵਿੱਚ ਔਰ ਆਪਣਾ ਇਹ ਬਹੁਤ ਗਲਤ ਕੰਮ ਮੇਰੇ ਨਾਲ ਜੋ ਅੱਜ ਹੋਇਆ ਇਹ ਬਹੁਤ ਇੱਕ ਮੰਦ ਭਾਗੀ ਖਬਰ ਹੈਗੀ ਹੈ ਔਰ ਇਹ ਬਹੁਤ ਸ਼ਰਮਨਾਕ ਗੱਲ ਹੈ ਸਕਪਾਲ ਖਹਿਰਾ ਜੀ ਦੇ ਲਈ ਵੀ ਗੱਲ ਗਲਤ ਹੈ ਕਿ ਜਦੋਂ ਮੈਂ ਉੱਥੇ ਆਈ ਗਈ ਪੋਟੈਸ ਕਰਨ ਲਈ ਕਿ ਇਹਨਾਂ ਦਾ ਫਰਜ਼ ਨਹੀਂ ਬੰਦਾ ਸੀ ਮੈਨੂੰ ਪੁੱਛਣ ਦਾ ਕਿ ਤੁਸੀਂ ਦੱਸੋ ਜੀ ਤੁਹਾਡੀ ਕੀ ਮੰਗ ਹੈ ਹੈ ਨਾ ਤੁਹਾਡੀ ਕੀ ਪ੍ਰੋਬਲਮ ਹੈ ਮੇਰੀ ਪ੍ਰੋਬਲਮ ਸੁਣਨੀ ਚਾਹੀਦੀ ਸੀ ਨਾ ਔਰ ਪਿੰਡ ਵਾਲਿਆਂ ਨੇ ਵੀ ਮੈਂ 10 50 ਲੱਖ ਦੀ ਮੇਰੇ ਨਾਲ ਠੱਗੀ ਮਾਰੀ ਹੈ ਮਿੱਠੂ ਲੱਡੇ ਨੇ ਉੱਥੇ ਪਿੰਡ ਦੇ ਵਿੱਚ ਸਾਰਿਆਂ ਨੂੰ ਇਹ ਕਹਿੰਦਾ ਕਿ ਨਹੀਂ ਜੀ ਮੇਰਾ ਤਾਂ ਸੌਟ ਆਊਟ ਹੋ ਗਿਆ ਮੇਰਾ ਤਾਂ ਲੈਣ ਦੇਣ ਖਤਮ ਹੋ ਗਿਆ ਕੋਈ ਮੇਰੇ ਇਹਦੇ ਨਾਲ ਲੈਣ ਦੇਣ ਖਤਮ ਨਹੀਂ ਹੋਇਆ ਇਹ ਮੇਰਾ 50 ਲੱਖ ਰੁਪਇਆ ਹੜਾ ਪੀ ਬੈਠਾ ਜਿਹੜਾ ਇਹ ਸੋਚਦਾ ਕਿ ਮੈਂ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਵੋਟਾਂ ਦੇ ਵਿੱਚ ਲਗਾਉਂਗਾ ਜਾਂ ਕਿਸੇ ਤਰੀਕੇ ਨਾਲ ਖਰਚੇ ਕਰੂੰਗਾ ਇਸ ਤਰ੍ਹਾਂ ਦੇ ਇਹ ਕੰਮ ਕਰਦਾ ਸੀਗਾ ਮੇਰਾ ਸਾਰਾ ਪੈਸਾ ਇਹ ਵੋਟਾਂ ਦੇ ਵਿੱਚ ਲਗਾ ਰਿਹਾ 50 ਲੱਖ ਰੁਪਏ ਤੁਸੀਂ ਜਿਵੇਂ ਅੱਜ ਲੱਡੇ ਦੇ ਵਿੱਚ ਤੁਹਾਡੇ ਤੇ ਹਮਲਾ ਹੋਇਆ ਹੈ ਕੱਠ ਦੇ ਰੂਪ ਦੇ ਵਿੱਚ ਕੋਈ ਕੰਪਲੇਟ ਵਗੈਰਾ ਦਰਜ ਕਰਾਈ ਹਾਂਜੀ ਹਾਂਜੀ ਅਸੀਂ ਕੰਪਲੇਟ ਬਿਲਕੁਲ ਅਸੀਂ ਦਰਜ ਕਰਵਾਈ ਹੈ ਅਸੀਂ ਨਾਲ ਦੀ ਨਾਲ ਥਾਣੇ ਦੇ ਵਿੱਚ ਪਹੁੰਚੇ ਸੀ ਸਦਰ ਤੋਰੀ ਦੇ ਵਿੱਚ ਉੱਥੇ ਐਸਐਚਓ ਸਾਹਮਣੇ ਵੀ ਮਿਲੇ ਹਾਂ ਅਸੀਂ ਆਪਣਾ ਇਹ ਇਨਸੀਡੈਂਟ ਸਾਰਾ ਦੱਸਿਆ ਔਰ ਉਹਨਾਂ ਨੇ ਸਾਡੀ ਕੰਪਲੇਟ ਵੀ ਦਰਜ ਕੀਤੀ ਹੈ ਜਿਵੇਂ ਤੁਹਾਡਾ ਪਹਿਲਾਂ ਤੋਂ ਡਿਸਕੂਟ ਚੱਲ ਰਿਹਾ ਹੈਗਾ ਆਪਸ ਵਿੱਚ ਹੀ ਤੇ ਉਸ ਨੂੰ ਦੇਖਦੇ ਹੋਏ ਤੁਹਾਡੇ ਜਿਹੜਾ ਕਿਨਰ ਸਮਾਜ ਆ ਉਹ ਵੀ ਉਹਦੇ ਵੀ ਸਪੋਰਟ ਲੈ ਕੇ ਅੱਗੇ ਕੁਝ ਕਰਨਾ ਚਾਹੁੰਦੇ। ਦੇਖੋ ਇਹ ਜਰ ਸਾਡੇ ਸਮਾਜ ਦੇ ਵਿੱਚ ਜੋ ਇਹ ਇਨਸੀਡੈਂਟਸ ਕਿਸੇ ਵੀ ਕਿਨਰ ਨਾਲ ਹੋਵੇ ਉਹ ਆਪਣੀ ਫਾਈਟ ਆਪ ਹੀ ਲੜਦੇ ਨੇ ਆਲਮੋਸਟ ਇਹ ਕੋਈ ਸਾਡਾ ਏਰੀਆ ਦਾ ਰੋਲਾ ਤਾਂ ਹੈ ਨਹੀਂ ਹੈ ਕਿਉਂਕਿ ਇਹ ਮੇਰਾ ਤਾਂ ਮਿੱਠੂ ਲੱਡੇ ਦੇ ਨਾਲ ਹੈ। ਮਿੱਠੂ ਲੱਡੇ ਦੇ ਦੌਰਾਨ ਇਹ ਮੈਂ ਸੁਖਪਾਲ ਖਹਿਰਾ ਜਿਨੇ ਜਿਹੜੀ ਅੱਜ ਮੀਟਿੰਗ ਰੱਖੀ ਹੋਈ ਸੀ ਮੈਂ ਉੱਥੇ ਲੋਕ ਮੇਰਾ ਮੋਟਿਵ ਇਹੀ ਸੀ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ। ਅਰਸ਼ਕਪਾਲ ਖਹਿਰਾ ਜੀ ਨੇ ਅਵੇਅਰ ਕੀਤਾ ਜਾਵੇ ਜਿਵੇਂ ਤੁਹਾਡਾ ਅਦਾਲਤ ਦੇ ਵਿੱਚ ਕੇਸ ਲੱਗਿਆ ਹੋਇਆ ਹੈ ਕੀ ਇਹ ਜਾਇਜ਼ ਸੀ ਕਿ ਸਖਵਾਲ ਸਿੰਘ ਖਹਿਰਾ ਦੇ ਪ੍ਰੋਗਰਾਮ ਵਿੱਚ ਜਾ ਕੇ ਤੁਸੀਂ ਉੱਥੇ ਗੱਲ ਰੱਖਣੀ ਚਾਹੀ ਕਿਉਂਕਿ ਇੱਕ ਚੋਣ ਪ੍ਰਚਾਰ ਚੱਲ ਰਿਹਾ ਹਰ ਇੱਕ ਦਾ ਹੱਕ ਹੈ ਚੋਣ ਪ੍ਰਚਾਰ ਕਰਨ ਦਾ ਤੁਹਾਡਾ ਵੀ ਰਾਈਟ ਹੈ ਟੈਸਟ ਕਰਨ ਦਾ ਪਰ ਤੁਹਾਡਾ ਕੋਰਟ ਕੇਸ ਚੱਲ ਰਿਹਾ ਕੀ ਲੱਗਦਾ ਤੁਹਾਨੂੰ ਦੇਖੋ ਕੋਟ ਕੇਸ ਜੋ ਚੱਲ ਰਿਹਾ ਹੈ ਉਹ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਮੈਂ ਉੱਥੇ ਜਾ ਕੇ ਕੋਈ ਅਸੀ ਕੋਈ ਕ੍ਰਾਈਮ ਕਰਨ ਤਾਂ ਨਹੀਂ ਗਏ ਸੀ ਇਸ ਇਸ ਨਿਗਾ ਦੇ ਨਾਲ ਤਾਂ ਮੈਂ ਕ੍ਰਾਈਮ ਨਹੀਂ ਕਰਨ ਗਈ ਸੀ ਅਸੀਂ ਤਾਂ ਬੜੇ ਸ਼ਾਂਤਮਈ ਤਰੀਕੇ ਨਾਲ ਉਤਰ ਕੇ ਅਸੀਂ ਸਾਹਿਬ ਨੂੰ ਕਹਿ ਰਹੇ ਸੀਗੇ ਖੈਰਾ ਸਾਹਿਬ ਨੂੰ ਵੀ ਸਾਡੀ ਗੱਲਬਾਤ ਸੁਣੀ ਜਾਵੇ ਹੁਣ ਕੱਟ ਦੇ ਵਿੱਚ ਇਹ ਗੱਲਬਾਤ ਦੱਸਾਂਗੇ ਖੈਰਾ ਸਾਹਿਬ ਨੂੰ ਜੇ ਨਹੀਂ ਇਸ ਗੱਲ ਬਾਰੇ ਪਤਾ ਮਿੱਠੋ ਲੱਡੇ ਬਾਰੇ ਮੈਂ ਨਹੀਂ ਚਾਹਦੀ ਕਿ ਇਹ ਘਟਿਆ ਬੰਦੇ ਨੇ ਕੋਈ ਵੋਟ ਪਾਵੇ ਇਹ ਘਟਿਆ ਬੰਦਾ ਅੱਗੇ ਆਵੇ ਮੇਰੇ ਪਰ ਪੈਸੇ ਦੇ ਨਾਲ ਇਹ ਅੱਗੇ ਵਧੇ ਸਨ ਮੈਂ ਨਹੀਂ ਇਸ ਬੰਦੇ ਨੇ ਮੇਰੇ ਕੋਈ ਤੁਸੀਂ ਜ਼ਿੰਮੇਵਾਰ ਕਿਸ ਨੂੰ ਸਮਝਦੇ ਹੋ ਅੱਜ ਜਿਹੜੀ ਘਟਨਾ ਵਾਪਰੀ ਹੈ ਜ਼ਿੰਮੇਵਾਰ ਕਿਸ ਨੂੰ ਸਮਝਦੇ ਹੋ ਇਸ ਇਸ ਘਟਨਾ ਦੇ ਜ਼ਿੰਮੇਵਾਰ ਸਖਪਾਲ ਸਿੰਘ ਕਹਿਰ ਨੂੰ ਹੀ ਸਮਝਦੀਆਂ